ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਾਥੀਆਂ ਨੂੰ ਜੀ ਆਇਆਂ ਤੇ ਮੈਂ ਮਾਜ਼ਰਤ ਖਾਹ ਵਾਂ ਕਿਉਂਕਿ ਮੈਂ ਪਿਛਲੀ ਕੁਝ ਕਲਾਸਾਂ 'ਚ ਨਹੀਂ ਆ ਸਕਿਆ। ਅੱਜ ਦਾ ਜਿਹੜਾ ਕੁੱਜੇ 'ਚ ਇੱਕ ਹੋਰ ਕੁੱਜਾ, ਜਿਹਦੇ 'ਚ ਇੱਕ ਹੋਰ ਸਮੁੰਦਰ, ਦੇਖੋ, ਵੈਸੇ ਤੇ ਸਮੁੰਦਰ ਚੋਣਵੇਂ ਨੇ, ਅੱਜ ਦੇ ਕੁੱਜੇ 'ਚ ਇੱਕ ਹੋਰ ਸਮੁੰਦਰ ਮਾਲਕਾਂ ਨੇ ਬੰਦ ਕੀਤਾ। ਕਹਿੰਦੇ ਵੀ ਹਾਹਾ ਹੋਤ ਹੋਇ ਨਹੀਂ ਜਾਨਾ। ਤੇ ਭੈਣਾਂ ਨੇ ਬਹੁਤ ਵਧੀਆ ਤਫਸੀਲ ਦੇ ਵਿੱਚ ਗੱਲ ਕੀਤੀ ਹੈ। ਆਪਾਂ ਥੋੜ੍ਹੀ ਜਿਹੀ ਨਾਲ ਲੈ ਕੇ, ਐਕਸਕਿਊਜ਼ ਮੀ, ਜਦੋਂ ਅਸੀਂ ਪਿਛਲੀ ਵਾਰੀ ਸੀਗੇ ਤੇ ਐਕਚੁਅਲ ਦੇ ਵਿੱਚ ਸੱਸਾ ਸੋ ਸ਼ਾਹ ਸੇਜ ਸਵਾਰੇ, ਉਹ ਵੀ ਗੱਲ ਕੀ ਕਿ ਇਹ ਕਿਉਂ ਬਾਣੀ ਬਾਰ-ਬਾਰ ਮੈਨੂੰ ਕਹੇ, ਫਿਰ ਹਉ ਤੇ ਮੈਂ, ਜਿਹਨੂੰ ਹਉਮੈ ਕਹਿੰਦੇ ਆਂ ਅਸੀਂ। ਪ੍ਰੋਬਲਮ ਹੀ ਇੱਥੇ ਇਕੱਠੀ ਹੁੰਦੀ ਜਦੋਂ ਅਸੀਂ ਇਹ ਵੀ ਪੜ੍ਹਦੇ ਹਾਂ ਕਿ ਏਕ ਜੋਤ ਦੋਏ ਮੂਰਤੀ, ਉਹ ਅਸੀਂ ਦੁਨਿਆਵੀ ਪੱਧਰ ਤੇ ਘਟਾ ਲੈਂਦੇ ਹਾਂ, ਹਾਲੇ ਬਣਦੀ ਕੋਈ ਵੀ ਨਹੀਂ। ਉਹ ਸ਼ਾਇਦ ਤੁਹਾਡੀ ਅਪਰੋਚ ਹੀ ਗਲਤ ਹੈਗੀ ਹੈ। ਪਰ ਐਕਚੁਅਲ ਦੇ ਵਿੱਚ ਜੇ ਮੈਂ ਅੰਦਰ ਦੀ ਦੁਨੀਆ 'ਚ ਦੇਖਾਂ ਤੇ ਜੋਤ ਕਿਹੜੀ ਏ ਤੇ ਦੋ ਮੂਰਤਾਂ ਕਿਹੜੀਆਂ ਨੇ, ਉਹ ਜਿਹੜੀ ਹੁਣੇ ਆਪਣੇ ਆਪ ਨੂੰ ਮਿਲਣਾ ਭੈਣ ਜੀ ਨੇ ਵਿਛੇਦ ਕੀਤਾ, ਸਿੰਥੇਸਿਸ, ਐਨਾਲਿਸਿਸ, ਉਹ ਬੜਾ ਵਧੀਆ ਏ। ਜਦੋਂ ਮੈਂ ਦੇਖਦਾ ਕਿ ਉਹ ਕਹਿੰਦਾ ਵੀ मुझसे क्या, जिससे भी जब मिलेंगे आप, वो यही पूछेगा, कब मिलेंगे आप? ਤੇ ਕਹਿੰਦਾ, रूह से रूह और जां से जां मिल जाए। ਇਹ ਸ਼ਾਇਦ ਉਸੇ ਮਿਲਾਪ ਦੀ ਗੱਲ ਕਰਨ ਲੱਗਿਆ। रूह से रूह, जां से जां मिल जाए, बोलिए इस तरह कब मिलेंगे आप? ਤੇ ਪਾਤਸ਼ਾਹ ਨੇ ਵੀ ਕਿਹਾ ਸੀਗਾ ਕਿ ਅੰਤਰਾਤਮੈ ਜੋ ਮਿਲੇ ਮਿਲਿਆ ਕਹੀਏ। ਆਤਮਿਕ ਲੈਵਲ ਤੇ ਜਦੋਂ ਮੈਂ ਇੱਕ ਹੋ ਗਿਆ, ਅਭੇਦ ਹੋ ਗਿਆ, ਤੇ ਮੈਂ ਆਪਣੇ ਆਪ ਨੂੰ ਹੀ ਮਿਲਿਆ।
ਹੁਣ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਕਿ ਇਹ ਤੂੰ ਹੈ ਕਿ ਮੈਂ ਵਾਂ। ਇਮੇਜਿਨ ਕਰੀਏ ਸਿਰਫ, ਅਸੀਂ ਉੱਥੇ ਪਹੁੰਚ ਪਤਾ ਨਹੀਂ ਕਦੋਂ ਸਕਾਂਗੇ, ਸਕਾਂਗੇ ਵੀ ਕਿ ਨਹੀਂ। ਸਾਡੀ ਤੇ ਕਰਤੂਤ ਪਸ਼ੂ ਕੀ ਹੈ, ਅਸੀਂ ਤੇ ਨਾਮਧਾਰੀ ਆਂ ਸਾਰੇ। ਮਾਫ ਕਰਨਾ, ਮੈਂ ਉਹ ਸਾਰਿਆਂ ਨੂੰ ਆਪਣੇ ਵਰਗਾ ਹੀ ਸਮਝਦੇ ਹਾਂ, ਪਰ ਮੈਂ ਕਿਤੇ ਗੁਸਤਾਖੀ ਨਾ ਕਰ ਜਾਵਾਂ। ਬੜੇ ਬੜੇ ਗੁਰਮੁਖ ਮਹਾਂਪੁਰਖ ਬੈਰਾਗੀ ਵਾਲੇ, ਬੈਰਾਗਣਾਂ ਵਾਲੇ ਬੈਠੇ, ਕਿਧਰੇ ਗਲਤੀ ਨਾ ਹੋ ਜਾਏ। ਸੋ ਮੈਂ ਆਪਣਾ ਨੈਰੇਟਿਵ ਚੇਂਜ ਕਰ ਲਵਾਂ ਸਬਮਿਟ ਕਰਕੇ ਕਿ ਅਸੀਂ ਤੋਂ ਭਾਵ ਇੱਥੇ ਮੈਂ ਹੀ ਹੈ। ਜਦੋਂ ਕਹੀਦਾ ਨਾ ਆਪਾਂ ਤੇ ਕਰ ਲਿਆ, ਗੱਲ ਕੀ ਕਿ ਮੈਂ ਆਪਣੇ ਅੰਦਰ ਕਿੰਨੀ ਵਾਰੀ ਵੜਦਾ, ਇੱਕ। ਨੰਬਰ 2, ਮੈਂ ਆਪਣੀ ਹੈਸੀਅਤ ਵੱਲ ਕਿੰਨੀ ਵਾਰੀ ਦੇਖਦਾ, ਭਾਵੇਂ ਬਾਹਰ ਮੁਖੀ ਹੋਵਾਂ, ਭਾਵੇਂ ਅੰਤਰਮੁਖੀ ਹੋਵਾਂ। ਤੇ ਜਦੋਂ ਮੈਂ ਅੰਦਰ ਵੜਦਾ ਤੇ ਕੀ ਮੈਂ ਰੌਲਾ ਰੱਪਾ ਹੀ ਸੁਣਦਾ ਕਿ ਜਿਹੜੀ ਆਪਾਂ ਗੱਲ ਕੀਤੀ ਹੋਈ ਏ ਕਿ ਸਾਰੀਆਂ ਆਵਾਜ਼ਾਂ ਬੰਦ ਕਰਕੇ ਤੇ ਤਾਂ ਅੰਦਰ ਦੇ ਸੁਣਨ ਨੂੰ ਸਮਝਦਾ ਜਾਂ ਉਹਦੇ ਵੱਲ ਗਾਮਜ਼ਨ ਹੁੰਦਾ, ਕਦਮ ਪੱਟਦਾ, ਤੁਰਦਾ ਮੈਂਟਲੀ, ਕਿਉਂਕਿ ਉੱਥੇ ਸਾਰਾ ਕੁਝ ਮੈਂਟਲ ਹੈ। ਇਸੇ ਨੂੰ ਹੀ ਮਨ ਜਾਣੈ ਮਨ ਕੋਇ ਕਿਹਾ ਸੀਗਾ, ਕਿਉਂਕਿ ਮਨ ਥਾਣੀ ਨਹੀਂ ਮੈਂ ਮੰਨਦਾ। ਤੇ ਇਸੇ ਨੂੰ ਹੀ ਗੁਰੂ ਦੀ ਮੰਨਣੀ ਕਿਹਾ ਸੀਗਾ ਕਿ ਜਦੋਂ ਪਾਤਸ਼ਾਹ ਨੇ ਕਿਹਾ ਭਈ ਤੂੰ ਅੰਦਰ ਵੜ, ਆਪਣਾ ਮੂਲ ਪਛਾਣ, ਤੂੰ ਉਹਦਾ ਹਿੱਸਾ ਏਂ। ਪਰ ਮੈਨੂੰ ਨਹੀਂ ਪਤਾ ਲੱਗਾ, somehow or the other ਮੈਂ ਨਹੀਂ ਪੜ੍ਹ ਸਕਿਆ, ਮੈਂ ਨਹੀਂ ਸਮਝ ਸਕਿਆ। ਜੇ ਪੜ੍ਹਿਆ ਤੇ ਜੇ ਸਮਝਿਆ ਤੇ ਉਹਨੂੰ ਅਮਲਾਇਆ ਨਹੀਂ। ਗੱਲ ਕੀ, one reason or the other, I couldn't get it. I couldn't move on. ਜਦੋਂ ਮੈਨੂੰ ਇੱਕ ਉਹ ਮੈਨੂੰ ਚੇਤਾ ਆ ਰਿਹਾ ਸੀਗਾ, ਅਸੀਂ ਜਿੱਦਾਂ ਰੋਜ਼ ਸਵੇਰੇ ਉੱਠ ਕੇ ਅੱਜ ਬਣਾਉਣਾ ਕੀ ਹੈ ਬੀਬੀਆਂ, ਅੱਜ ਚਾੜ੍ਹਨਾ ਕੀ ਹੈ, ਅੱਜ ਇਹ ਕੀ ਹੈ, ਤੇ ਇਹੀ ਧਿਆਨ ਹੁੰਦਾ ਹੈ ਕਿ ਮੇਰੇ ਜੇ ਬੱਚੇ ਨੇ ਵੱਡੇ ਸਿਆਣੇ ਤੇ ਉਹ ਕੀ ਖਾਣਗੇ, ਉਹ ਕੀ ਪਸੰਦ ਕਰਦੇ। ਗੱਲ ਕੀ ਕਿ ਮੈਂ ਆਲੇ ਦੁਆਲੇ ਦੀ ਬੜੀ ਖਿਆਲ ਰੱਖਣ ਵਾਲੀ ਬੀਬੀ ਹਾਂ। ਬੰਦੇ ਅੱਜ ਕੰਮ ਕਿੱਥੇ ਜਾਣਾ ਹੈ, ਕੀ ਕਰਨਾ ਹੈ, ਕੀ ਲਿਆਣਾ ਹੈ, ਕੀ ਕਰਨਾ ਹੈ, ਇਹ ਸਾਰਾ ਕੁਝ focused, we are very focused.
ਪਰ ਕਦੀ, when was it last to check out? ਜਦੋਂ ਪਾਤਸ਼ਾਹ ਕਹਿੰਦੇ ਨੇ, ਬਹਿਤੀ ਜਾਤ ਤੇ ਕਦੇ ਦ੍ਰਿਸ਼ਟ ਨਾ ਧਾਰਤ। You never paid attention. ਤੂੰ ਕਦੀ ਧਿਆਨ ਨਹੀਂ ਦਿੱਤਾ। ਇਹ ਹੁਣੇ ਹੀ ਦੇਖ ਲਈਏ ਕਿ 4 ਮਿੰਟ, 2 ਮਿੰਟ ਪਹਿਲਾਂ ਮੈਂ ਕੀ ਸੋਚ ਰਿਹਾ ਸੀ, ਮੈਂ ਕਿੱਥੇ ਸੀ। ਗੱਲ ਤੇ ਇੱਥੇ ਸੁਣਦਾ ਪਿਆ ਤੇ ਮੈਨੂੰ ਪ੍ਰੈਜ਼ੈਂਟ ਇੱਥੇ ਹੋਣਾ ਚਾਹੀਦਾ ਸੀ। ਹੋਵੋ ਸਾਵਧਾਨ ਆਪਣੇ ਮਨ ਸੇ। ਨਾ ਮੈਨੂੰ ਪ੍ਰਭੂ ਤੋਂ ਸਾਵਧਾਨੀ ਹੈ, ਨਾ ਮੈਨੂੰ ਆਪਣੇ ਆਪ ਤੋਂ ਸਾਵਧਾਨੀ ਹੈ, ਤੇ ਬੋਲਣ ਨੂੰ ਮੈਂ ਬੋਲੀ ਜਾ ਰਿਹਾ। ਮੈਂ ਤਾਂ ਇਸ ਹੱਦ ਤੱਕ ਵਿਚਾਰਸ਼ੀਲ ਹੋਣਾ ਸੀ, ਪ੍ਰੋਗਰੈਸਿਵ। ਜਿਸ ਤਰ੍ਹਾਂ ਮੈਂ ਸਭ ਪਾਸੇ ਪ੍ਰੋਗਰੈਸ਼ਨ ਲੋੜਦਾ ਹਾਂ, ਮੈਨੂੰ ਇੱਧਰ ਵੀ ਆਤਮਿਕ ਲੈਵਲ ਤੇ ਵੀ ਪ੍ਰੋਗਰੈਸ ਕਰਨਾ। ਮੇਰੇ ਕੋਲ ਇੱਕ ਚਾਰਟ ਹੋਣਾ ਚਾਹੀਦਾ ਹੈ ਕਿ ਕੱਲ੍ਹ ਮੈਂ ਕਿੱਥੇ ਸੀ, ਉਹ ਤੋਂ ਪਿੱਛੇ ਨਾ ਚਲਾ ਜਾਵਾਂ ਕਿਧਰੇ, ਫਿਰ ਮੈਨੂੰ ਕੋਈ ਡੰਗ ਨਾ ਖਾ ਜਾਏ ਲੂਡੋ ਦੀ ਖੇਡ ਖੇਡਣ ਲੱਗਿਆਂ, snake and ladder the. I need to be cautious. ਔਰ ਇਹ ਕੋਈ ਟਾਈਮ ਕੰਜ਼ਿਊਮਿੰਗ ਨਹੀਂ ਹੈ। ਮੈਂ ਕੀ ਕੀਤਾ? ਮੈਂ ਤੇ ਕਦੀ ਧਿਆਨ ਹੀ ਨਹੀਂ ਦਿੱਤਾ ਆਪਣੀ ਬਹਿੰਦੀ ਜ਼ਿੰਦਗੀ ਵੱਲ। ਜਿੱਦਾਂ ਆਪਾਂ ਪਹਿਰੇ ਹੈ ਜਾਂ 10 ਬਾਲ ਤਨ 20 ਰਵਣ, ਜਿਹਨੂੰ ਹੀ ਚੱਕ ਲਈ, ਉਹ ਸਾਰੀ ਗੱਲ ਤੇ ਅੰਦਰ ਦੀ ਹੈ। ਬਾਣੀ ਨੂੰ ਵਿਦਵਾਨ ਸੱਜਣ ਵੀ ਤੇ ਜਿਹੜੇ ਬਾਣੀ ਨੂੰ ਪੜ੍ਹਨ ਸਮਝਣ ਵਾਲੇ ਨੇ, ਵਿਚਾਰਨ ਵਾਲੇ ਨੇ, ਉਹ ਇਸ ਗੱਲ ਦੀ ਤਾਕੀਦ ਕਰ ਰਹੇ ਨੇ ਕਿ ਬਾਣੀ ਸਿਰਫ ਅੰਦਰ ਲਈ ਹੈ, ਮਨ ਦੇ ਲਈ ਹੈ। ਜੇ ਬਾਣੀ ਨੂੰ ਇੰਪਲਾਈ ਕਰ ਲਿਆ ਮਨ ਤੇ, ਇਸ ਤੋਂ ਪਿੱਛੇ ਸਮਝ ਲਿਆ ਤੇ ਇਸ ਤੋਂ ਪਿੱਛੇ ਪੜ੍ਹ ਲਿਆ, ਇਹ ਤਿੰਨੇ ਸਟੈਪ ਕਰ ਲਏ ਤੇ ਤਾਂ ਮਨ ਜੀਤੈ, ਜੱਗ ਜੀਤ ਹੋ ਗਿਆ। ਕਿਹੜੇ ਜੱਗ ਨੂੰ? ਮੈਂ ਕੋਈ ਸਿਕੰਦਰ ਥੋੜ੍ਹੀ ਬਣਨਾ। ਹਰ ਚੀਜ਼ ਜਿਹੜੀ ਉਹ ਮੇਰੇ ਮਾਤਹਿਤ ਹੋ ਜਾਏਗੀ, ਉਹ ਮੈਂ ਜਿੱਤ ਲਿਆ। ਹਰ ਸੋਚ, ਹਰ ਔਰਗਨ। ਪਰ ਮੈਨੂੰ ਤੇ ਕਹਿੰਦਿਆਂ ਵੀ ਸ਼ਰਮ ਨਹੀਂ ਆਉਂਦੀ ਕਿ ਮੇਰੀ ਅੱਖ ਮੇਰੇ ਵੱਸ 'ਚ ਨਹੀਂ, ਮੇਰਾ ਕੰਨ ਮੇਰੇ ਵੱਸ 'ਚ ਨਹੀਂ। ਜਿਹੜੇ ਮਨ ਰਾਜਾ ਸੀਗਾ, ਜਿਹੜੇ ਇਹਦੀ ਰਿਆਇਆ ਸੀਗੇ, ਦਸੇ ਦੇ ਦਸੇ ਬਾਗੀ ਨੇ। ਤੇ ਬਾਗੀਆਂ ਦਾ ਰਾਜਾ ਕੌਣ ਹੋਏਗਾ? ਸੋਚੀਏ, ਬਾਣੀ ਨੇ ਕਿੰਨਾ ਸਿੱਧਾ ਸਿੱਧਾ ਦੱਸ।
ਭਈ ਤੂੰ 10 ਇੰਦਰੀਆਂ ਨੂੰ ਕਬਜ਼ੇ 'ਚ ਕਰ ਲੈ ਤੇ ਤੇਰੇ ਘਟ ਰੱਬ ਦਾ ਨਿਵਾਸ ਹੋ ਜਾਏਗਾ। 10 ਇੰਦਰੀ ਰਾਖੇ ਪਾਸ। ਹੋਰ ਕੀ ਕਹਵੇ ਮੇਰਾ ਮਾਲਕ? I need to understand. ਹੁਣ ਜਦੋਂ ਮੈਂ ਪਿਛਲੇ ਸਟੈਂਜ਼ੇ ਨੂੰ ਦੇਖਦਾ ਤੇ ਤਾਂ ਵੀ ਉਹ ਹੈਗਾ ਤੇ ਮੈਂ ਨਹੀਂ ਜਾਣਿਆ। ਗਲਤੀ ਕਿਹਦੀ? ਸਾਡੀ ਤੇ ਰੱਬ ਸੁਣਦਾ ਨਹੀਂ। ਲੈ, ਡਿੱਗੀ ਖੋਤੇ ਤੋਂ ਗੁੱਸਾ ਕੁਮ੍ਹਾਰ ਤੇ। ਕਮਾਲ ਹੋ ਗਈ। ਤੇ ਜਦੋਂ ਇਹ ਹੁਣ ਅੱਜ ਵਾਲੀ ਗੱਲ ਕਰਦੇ ਆਂ, ਉਹ ਹੈਗਾ, ਪਰ ਮੈਂ ਗੱਲ ਕੀ ਕਿ ਮੈਂ ਇਹੋ ਜਿਹੀ ਐਨਕ ਬਣਵਾਈ ਹੋਈ ਹੈ, ਕਿਉਂਕਿ ਮੈਂ ਇਸ ਪ੍ਰੋਸੈਸ 'ਚ ਜਾ ਰਿਹਾ ਤੇ ਮੈਨੂੰ ਉਹ ਐਨਾਲੋਜੀ ਚੰਗੀ ਲੱਗ ਰਹੀ ਹੈ ਕਿ ਕੁਦਰਤ ਦੇ ਨਿਜ਼ਾਮ ਨੂੰ ਜਦੋਂ ਅਸੀਂ ਨਕਲ ਦੇ ਨਾਲ ਬਦਲ ਦਿੰਦੇ ਹਾਂ, 100 ਨਕਲਾਂ ਕਰ ਲਈਏ, ਅਸਲ ਫੇਰ ਵੀ ਨਹੀਂ ਹੁੰਦੀ। I had undergone cataract surgery. ਉਹ ਜਿਹੜੀ ਮੇਰੀ ਨੇੜੇ, ਮੈਂ ਕਦੀ ਐਨਕ, ਬਾਈਫੋਕਲ ਸੀਗਾ ਮੈਂ, ਪ੍ਰੋਗਰੈਸਿਵ ਲੈਂਸ, ਤੇ ਮੈਂ ਹਮੇਸ਼ਾ ਪੜ੍ਹਦਾ ਐਨਕ ਲਾਹ ਕੇ ਸੀ। ਹੁਣ ਉਹਨਾਂ ਨੇ ਸ਼ੀਸ਼ੇ ਦੇ ਨਕਲੀ ਪਾ ਤੇ ਨੇ, ਖੋਤੇ ਤੇ ਖੱਲ ਪਾ ਤੀ ਹੈ। ਉਂਝ ਤੇ ਮੈਂ 20/20 ਹੋ ਗਿਆ, ਪਰ ਨੇੜੇ ਮੈਨੂੰ ਅੱਖਰ ਨਹੀਂ ਦਿਖਦਾ, ਸਿਆਪਾ ਪਿਆ ਹੋਇਆ। I need to practice. ਸਾਰੀ ਉਮਰ ਮੇਰੀ ਜਿਹੜੀ ਸੀ ਹਾਲਤ ਉਹ ਰੱਬ ਦੀ, ਪਰ ਮੈਂ ਕਦੀ ਇਹਨੂੰ ਰਿਅਲਾਈਜ਼ ਨਹੀਂ ਸੀ ਕੀਤਾ। ਜ਼ਾਤੀ ਗੱਲ ਸ਼ੇਅਰ ਕੀਤੀ। ਮੈਨੂੰ ਪਤਾ ਹੀ ਨਹੀਂ ਉਹਦੀ ਹੋਂਦ ਕਿੱਥੇ ਹੈ, ਉਹ ਕਿੰਨਾ ਸਮਰੱਥ ਹੈ। ਮੈਂ ਉਹਦੀ ਹੋਂਦ ਨੂੰ ਝੁਠਲਾ ਕੇ ਆਪਣੀ ਹੋਂਦ ਗਾਂਹ ਕਰੀ ਜਾ ਰਿਹਾ। ਟੋਟਲ ਮੂਰਖਤਾ। ਜਦੋਂ ਉਹਨੇ ਪੜ੍ਹਾਇਆ, ਪਤਾ ਨਹੀਂ ਮੈਂ ਕਿੱਦਾਂ ਪੜ੍ਹਿਆ ਕਿ ਜਦੋਂ ਆਵਤ ਕਿਨੇ ਨਾ ਰਾਖਿਆ, ਜਾਵਤ ਕਿਉ ਰਾਖਿਆ ਜਾਏ। ਜਿਸ ਤੇ ਹੋਆ ਸੋਈ ਪਰ ਜਾਣੈ, but he knows, ਜਾਂ ਉਸ ਹੀ ਮਾਹਿ ਸਮਾਏ। ਜੇ ਮੈਂ ਇਹੀ ਗੱਲ ਸਮਝ ਲਵਾਂ, ਕੋਈ ਇੱਕ ਗੱਲ ਤੋਂ ਸ਼ੁਰੂ ਤੇ ਹੋਵਾਂ ਨਾ ਮੈਂ ਫੜ ਕੇ, ਜਦੋਂ ਗੁੰਝਲਾਂ ਪਈਆਂ ਹੁੰਦੀਆਂ ਅੱਟੀ 'ਚ ਤੇ ਮਾਵਾਂ ਕਹਿੰਦੀ, "ਕਿੱਧਰੋਂ ਫੜ ਲੈ", ਬਸ ਉਹਨੂੰ ਫਿਰ ਉਧੇੜਨਾ ਸ਼ੁਰੂ ਕਰ, ਉਹਨੂੰ ਖਿੱਚਣਾ ਸ਼ੁਰੂ ਕਰ, ਸਿਰਾ ਲੱਭ ਜੇ। ਸਾਡੇ ਕੋਲ ਸਿਰਾ ਹੀ ਨਹੀਂ ਹੈਗਾ ਸੋਚ ਦਾ।
ਐਂਡ ਪੈਰੈਂਥੇਸਿਸ ਤੋਂ ਬਾਹਰ ਹੈ, ਜਦੋਂ ਵੀ ਮੈਂ ਸਾਡਾ ਕਹਿਣਾ ਤਾਂ ਮੈਂ, I'm not pinpointing. ਜਦੋਂ ਮੈਨੂੰ ਇਹ ਅਹਿਸਾਸ ਹੋ ਗਿਆ ਕਿ ਤੁਝ ਤੇ ਬਾਹਰ ਕਿਛ ਨਹੀਂ ਭਉ ਕਾਟਣ ਹਾਰੇ, ਚਿੱਥ ਚਿੱਥ ਕੇ ਜੇ ਮੈਂ ਪੜ੍ਹਾਂ। ਜਦੋਂ ਮੈਂ ਇਹ ਕਵਾਂ ਜਥੇਦਾਰ ਬਣ ਕੇ ਵੀ ਕਿ ਸੇਵਾ ਕਛੂ ਨਾ ਜਾਣੂ ਨੀਚ ਮੂਰਖਾਰੇ, ਪੜ੍ਹਾਂ ਤੇ ਸਹੀ, ਉਹਨੂੰ ਚਿੱਥਾਂ ਤੇ ਸਹੀ, ਉਹਨੂੰ ਅਮਲਾਵਾਂ ਤੇ ਸਹੀ। ਤੇ ਪਾਤਸ਼ਾਹ ਉੱਥੇ ਕਹਿੰਦੇ, ਤੂੰ ਹੈ, ਹੈ, ਤੂੰ ਹੈ, ਹੈ। You and only you, but you are there. ਸਿਰਫ ਤੂੰ ਹੈ। ਲੈ, ਮੇਰੀ ਤੇ ਸਾਰੀ ਹੋਂਦ ਨੂੰ ਹੀ ਪਾਣੀ ਫੇਰਤਾ ਬਾਣੀ। ਮੈਂ ਕਿਤੇ ਲੈ, ਮੈਂ ਏਡਾ ਵੱਡਾ ਬਿਜ਼ਨਸਮੈਨ, ਮੈਂ ਏਡੀ ਸੋਹਣੀ ਕਥਾਕਾਰ, ਮਾਰ ਓਏ, ਕਲਾਸਾਂ ਲਾ ਤੇ ਇਹ ਕਰ, ਰੋਟੀਆਂ ਵੀ ਬਣਾਨੀ ਆਂ, ਇਹ ਵੀ ਕਰਦੀ ਆਂ, ਕਿੱਥੇ ਗਿਆ? ਮੇਰੀ ਹੋਂਦ ਹੀ ਕੋਈ ਨਹੀਂ ਭਲਾ। ਉਹ ਕਹਿੰਦਾ, ਕਮਲਿਆ, ਤੂੰ ਆਪਣੀ ਹੋਂਦ ਬਣਾਣੀ ਹੈ। ਤੂੰ ਕਦੀ ਇਹ ਤੇ ਕਰਕੇ ਦੇਖ, ਕਾਂਗਰੂਐਂਸੀ ਦੀ ਤੂੰ ਥਿਊਰੀ ਪੜ੍ਹੀ ਸੀ ਛੋਟੇ ਹੁੰਦੇ, triangles are congruent, ਇੱਕ ਦੇ ਉੱਤੇ ਦੂਜੀ ਰੱਖ ਦੇ ਇੱਕੋ ਹੀ ਨਜ਼ਰ ਆਉਂਦੀ।